ਅੱਜ ਆਪਾਂ ਕਰ ਰਹੇ ਹਾਂ ਪਲਾਜੋ ਦੀ ਕਟਿੰਗ। ਇਹਦੇ ਲਈ ਪਹਿਲਾਂ ਆਪਾਂ ਫਸਟ ਪੱਲਾ ਕੱਟਾਂਗੇ, ਫਿਰ ਆਪਾਂ ਪਿਛਲਾ ਪੱਲਾ ਕੱਟਾਂਗੇ, ਠੀਕ ਆ। ਇਹਦੇ ਲਈ ਆਪਾਂ ਨੂੰ ਕੀ ਚਾਹੀਦਾ? ਪਹਿਲਾਂ ਆਪਾਂ ਹਿੱਪ ਦਾ ਨਾਪ ਕਰਾਂਗੇ। ਜਿਵੇਂ ਕਿ ਹਿੱਪ ਆਪਣੀ ਹੈਗੀ ਆ 19 ਇੰਚ, ਹਨਾ, 19 ਇੰਚ ਆ ਤੇ ਉਹਨੂੰ ਡਬਲ ਯਾਨੀ ਕਿ 38 ਇੰਚ ਹੋ ਗਈ, ਹਨਾ। 38 ਦਾ ਆਪਾਂ 4 ਨਾਲ ਭਾਗ ਕਰ ਦਾਂਗੇ। 38 ਨੂੰ 4 ਨਾਲ ਭਾਗ ਕੀਤਾ, ਕਿੰਨਾ ਰਹਿ ਗਿਆ? 9, 9.5 ਕੁ ਆਊਗਾ। ਉਹਦੇ ਵਿੱਚ ਆਪਾਂ 2 ਪਲੱਸ ਕਰ ਦਾਂਗੇ, ਠੀਕ ਹੈ। 2 ਪਲੱਸ ਕਰਕੇ ਜਿੰਨਾ ਆਪਣਾ ਆਇਆ, ਉਸ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ। ਜਿਵੇਂ ਕਿ ਮੇਰਾ 11.5 ਆ ਰਿਹਾ, ਇਸ ਲਈ ਆਪਾਂ 11.5 ਦੀ ਇਹਦੀ ਕਟਿੰਗ ਕਰਾਂਗੇ ਐਦਾਂ, ਠੀਕ ਹੈ। ਇੱਧਰੋਂ ਫਿਰ ਐਦਾਂ ਹੀ ਆਪਾਂ ਨੇ ਆਸਣ ਕੱਢਣਾ। ਆਸਣ ਲਈ ਵੀ ਆਪਾਂ ਇੱਦਾਂ ਕਰਾਂਗੇ, ਹਿੱਪ ਨੂੰ ਡਿਵਾਈਡ ਕਰਕੇ ਪਲੱਸ 2। ਹਿੱਪ ਨੂੰ ਆਪਾਂ 4 ਨਾਲ ਡਿਵਾਈਡ ਕਰਾਂਗੇ, ਜਿੰਨੀ ਵੀ ਆਉਂਦੀ, ਉਸ ਤੋਂ ਬਾਅਦ ਪਲੱਸ ਆਪਾਂ 2 ਕਰ ਦਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਕਿੰਨਾ ਆ ਰਿਹਾ? 11.5, ਠੀਕ ਹੈ। ਆਪਾਂ ਉੱਪਰ 1.5 ਇੰਚ ਦੀ ਪੱਟੀ ਵੀ ਪਾਉਣੀ ਆ, ਠੀਕ ਆ। ਉਸ ਹਿਸਾਬ ਨਾਲ ਰੱਖਿਓ ਵੀ 1.5 ਇੰਚ ਦੀ ਆਪਾਂ ਨੂੰ ਉੱਪਰ ਪੱਟੀ ਵੀ ਪਾਉਣੀ ਆ। ਤੇ ਆਪਾਂ ਨੇ 11.5 ਇਹ ਲਾ ਲਿਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਪੂਰੀ ਲੰਬਾਈ ਰੱਖ ਲਈ। ਲੰਬਾਈ ਇਹਦੀ ਹੈਗੀ 33.5 ਇੰਚ। 33.5 ਤੋਂ ਆਪਾਂ 1.5 ਇੰਚ ਉੱਪਰ ਵੀ ਪਾਉਣਾ, ਠੀਕ ਹੈ। ਤੇ ਇਸ ਲਈ ਆਪਾਂ ਅੱਧਾ ਇੰਚ ਉੱਪਰ ਰੱਖ ਕੇ ਤੇ ਜਿਹੜੇ ਹਿਸਾਬ ਨਾਲ ਆਪਾਂ ਨੀਚੇ ਰੱਖਿਆ, ਮੈਂ 36 ਇੰਚ ਰੱਖਿਆ ਕਿਉਂਕਿ 3 ਇੰਚ ਦੀ ਮੈਂ ਨੀਚੇ, 2.5 ਇੰਚ ਦੀ ਮੈਂ ਫੋਲਡਿੰਗ ਕਰਨੀ ਆ, ਠੀਕ ਹੈ। ਤੇ ਉਹਦੇ ਹਿਸਾਬ ਨਾਲ ਆਪਾਂ ਇਹ ਰੱਖ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਜੋ ਪਲਾਜ਼ੋ ਦੇ ਵਿੱਚ ਦੋ ਆਪਾਂ ਨੇ ਸਾਰੀ ਨਿਸ਼ਾਨੀ ਲਾ ਲਈ ਹੈ ਤੇ ਆਪਾਂ ਨੇ ਫਿਰ ਆਸਣ ਦਾ ਵੀ ਇਹ ਆਪਾਂ ਨੇ ਉਰੇ 11.5 ਹੀ ਲੈਣਾ, ਠੀਕ ਹੈ ਜੀ। ਫਿਰ ਆਪਾਂ ਇਹਦੇ ਵਿੱਚ 1.5 ਇੰਚ ਪਲੱਸ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਇਹਦੀ ਗਲਾਈ ਪਾ ਲਾਂਗੇ, ਠੀਕ ਹੈ ਜੀ। ਗਲਾਈ ਪਾ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਦਾ ਮੇਜ਼ਰਮੈਂਟ ਕੱਢਾਂਗੇ, ਜਿਹੜੀ ਆਪਾਂ ਵਿਚਕਾਰ ਪਲੋਈ ਪਾਉਣੀ ਆ, 11.5 ਦਾ ਹਾਫ, ਠੀਕ ਹੈ ਜੀ। 11.5 ਦਾ ਹਾਫ ਮੈਂ ਇੱਥੇ 5.5 ਇੰਚ ਰੱਖਿਆ ਹੈ, 5.75 ਇੰਚ ਹੈ ਨਾ। ਉਹ ਵੀ ਆਪਾਂ ਇਸ ਹਿਸਾਬ ਨਾਲ ਆਪਾਂ ਇੱਧਰ ਰੱਖਾਂਗੇ। ਇੱਧਰ ਆਪਾਂ ਨੇ 5.75 ਇੰਚ ਰੱਖ ਕੇ ਉਸ ਹਿਸਾਬ ਨਾਲ ਆਪਾਂ ਜਿੰਨੀ ਮੂਹਰੇ ਰੱਖਣੀ ਆ, ਉਹ ਆਪਾਂ ਨੇ ਸੈਂਟਰ 'ਚ ਕਰ ਲਿਆ 5.75। ਤੇ ਆਪਾਂ ਜਿੰਨੀ ਮੂਹਰੇ ਰੱਖਣੀ ਆ, ਜਿਹੜੀ ਮੂਹਰੇ ਦੀ ਕਟਿੰਗ 8 ਇੰਚ ਕੀਤੀ ਆ, 4 ਇੰਚ ਇੱਧਰ, ਇਹ ਤੋਂ 4 ਇੰਚ ਇੱਧਰ, ਠੀਕ ਹੈ ਜੀ। ਜਿਹੜੇ ਕਹਿੰਦੇ ਨੇ ਸਾਡਾ ਪਲਾਜ਼ੋ ਸਾਈਡ ਤੋਂ ਚੱਕਿਆ ਜਾਂਦਾ, ਇਸ ਲਈ ਉਹ ਆਪਣਾ ਬਿਲਕੁਲ ਨਹੀਂ ਚੱਕਿਆ ਜਾਊਗਾ ਸਾਈਡ ਤੋਂ ਪਲਾਜ਼ੋ, ਠੀਕ ਹੈ। ਫਿਰ ਆਪਾਂ ਜਿਹੜੇ 4 ਇੰਚ ਦੇ ਨਿਸ਼ਾਨ ਲਾ ਲਈ, ਆਪਾਂ ਇਹਨੂੰ ਇੱਥੇ ਤੱਕ ਮਿਲਾ ਦਾਂਗੇ, ਜਿੱਥੇ ਤੱਕ ਆਪਣਾ ਇਹ ਆ, ਠੀਕ ਹੈ, ਉਹ ਤੱਕ ਮਿਲਾ ਦਾਂਗੇ। ਜਿਹੜਾ ਇੱਧਰੋਂ 4 ਇੰਚ ਆ, ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇਹ ਜੁਆਇਨ ਕਰਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇੱਥੇ ਆਪਾਂ ਵਿਚਕਾਰ ਵਾਲੀ ਗਲੋਈ ਪਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਇਹ ਆਪਣੇ ਫਸਟ ਪੱਲੇ ਦੀ ਕਟਿੰਗ ਹੋ ਗਈ ਹੈ। ਹੁਣ ਆਪਾਂ ਕਟਿੰਗ ਕਰਾਂਗੇ ਪਿਛਲੇ ਪੱਲੇ ਦੀ। ਇਹਦੇ ਲਈ ਆਪਾਂ ਕੀ ਕਰਾਂਗੇ, ਪਿਛਲੇ ਪੱਲੇ ਦੇ ਉੱਪਰ ਆਪਾਂ ਕਟਿੰਗ ਕਰਨ ਵਾਲੇ ਉੱਪਰ ਆਪਾਂ ਅਗਲਾ ਪੱਲਾ ਰੱਖ ਲਾਂਗੇ, ਜਿਵੇਂ ਆਪਾਂ ਨੇ ਕੱਟਿਆ ਹੋਇਆ। ਉਹਦੇ ਲਈ ਆਪਾਂ 1 ਇੰਚ 1 ਇੰਚ ਵਧਾ ਦਾਂਗੇ। ਉਹ ਤੁਹਾਡੀ ਮਰਜ਼ੀ, ਤੁਸੀਂ 1.5 ਇੰਚ ਵਧਾ ਸਕਦੇ ਹੋ, ਚਾਹੇ 2 ਇੰਚ ਵਧਾ ਸਕਦੇ ਹੋ। ਠੀਕ ਹੈ ਜੀ, ਆਪਾਂ 1 ਇੰਚ ਵਧਾ ਕੇ ਸਾਰੀ ਮੇਜ਼ਰਮੈਂਟ 1 ਇੰਚ ਵੱਧ ਰੱਖਾਂਗੇ। 1 ਇੰਚ ਵੱਧ ਰੱਖ ਕੇ ਆਪਾਂ ਤੇ ਫਿਰ ਉਹਦਾ ਦੀ ਕਟਿੰਗ ਕਰ ਦਾਂਗੇ ਪਿਛਲੇ ਪੱਲੇ ਦੀ। ਠੀਕ ਹੈ ਜੀ, ਆਹ ਦੇਖੋ, ਮੈਂ ਸਾਰਾ 1 ਇੰਚ ਦਾ ਹੀ ਉਹ ਲਿਆ ਹੋਇਆ, ਸਾਰਾ ਇੱਥੇ ਤੱਕ 1 ਇੰਚ, 1 ਇੰਚ ਦਾ, 1 ਇੰਚ, ਸਾਰਾ 1 ਇੰਚ ਦਾ ਉਹ ਕੀਤਾ ਹੈ।
ਮੰਮੀ, ਮੈਂ ਫੜ ਕੇ ਰੱਖ ਲਾ। ਮੈਂ ਫੜ ਲਿਆ।
ਠੀਕ ਹੈ ਜੀ, ਇੱਦਾਂ ਆਪਾਂ ਇਹਦੀ ਕਟਿੰਗ ਕਰਾਂਗੇ।
ਮੰਮਾ, ਗੁੱਸਾ ਹੈ। ਮੰਮਾ, ਅੱਜ ਪਾਪਾ ਨੂੰ ਪਤਾ ਨਹੀਂ, ਮੈਂ ਸਕੂਲ ਆ ਗਿਆ ਨਾ।
ਪਾਪਾ ਮਾਮਾ ਦੇ ਗਏ ਹੋਏ ਨੇ।
ਪਾਪਾ ਨੂੰ ਪਤਾ ਨਹੀਂ ਹੈ ਨਾ, ਹੈ ਨਾ ਮੰਮਾ?
ਇਹ ਆਪਣੀ ਕਟਿੰਗ ਹੋ ਗਈ ਪਲਾਜੋ ਦੀ ਜੀ। ਹੁਣ ਆਪਾਂ ਇਸ ਦੇ ਹਿਸਾਬ ਨਾਲ ਆਪਾਂ ਲਾਈਨਿੰਗ ਕੱਟਾਂਗੇ, ਠੀਕ ਹੈ ਜੀ। ਅਗਲੇ ਦੇ ਹਿਸਾਬ ਨਾਲ ਅਗਲੀ ਲਾਈਨਿੰਗ ਕੱਟਾਂਗੇ, ਪਿਛਲੇ ਦੇ ਹਿਸਾਬ ਨਾਲ ਪਿਛਲੀ ਲਾਈਨਿੰਗ ਕੱਟਾਂਗੇ, ਠੀਕ ਹੈ ਜੀ। ਜਿਹੜੇ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਪਲਾਜੋ ਵਿਚਕਾਰਲੀ ਸੀਨ ਤੋਂ ਉੱਪਰ ਚੜ੍ਹਦਾ ਹੈ, ਤੁਸੀਂ ਇਸ ਵੇ ਨਾਲ ਕੱਟਿਓ, ਤੁਹਾਡਾ ਕਦੇ ਪਲਾਜੋ ਉੱਪਰ ਨਹੀਂ ਚੜ੍ਹੇਗਾ, ਠੀਕ ਹੈ, ਉੱਪਰ ਦੀ ਮੂਹਰੀ ਨਹੀਂ ਉੱਠੂਗੀ। Thank you ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਮੇਰੇ ਚੈਨਲ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। Thank you ਜੀ।